ਕਿਸਾਨਾਂ ਦੇ ਵੱਲੋਂ ਕੂਚ ਦੀ ਪੂਰੀ ਤਿਆਰੀ ਕਰ ਲਈ ਗਈ ਹੈ। 101 ਦਾ ਜੱਥਾ ਦਿੱਲੀ ਵੱਲ ਕੂਚ ਕਰੇਗਾ, ਪਰ ਤਿਆਰੀਆਂ ਦੇ ਨਾਲ ਨਾਲ ਕੀ ਕੁਝ ਜਜ਼ਬੇ ਦੇ ਨਾਲ ਜਾਣਗੇ, ਕਿਉਂਕਿ ਲੰਬੇ ਸਮੇਂ ਤੋਂ ਬੈਠੇ ਹੋਏ ਨੇ। ਇਸ ਤੋਂ ਪਹਿਲਾਂ ਵੀ ਕੋਸ਼ਿਸ਼ ਕੀਤੀ ਗਈ ਸੀ। ਅੱਜ 297 ਦਿਨ ਪੂਰੇ ਹੋ ਚੁੱਕੇ ਨੇ ਇਸ ਅੰਦੋਲਨ ਨੂੰ। ਗੱਲਬਾਤ ਕਰਾਂਗੇ ਕਿ ਕੀ ਕੁਝ ਤਿਆਰੀਆਂ ਰਹਿਣਗੀਆਂ, ਸਾਰੀਆਂ ਚੀਜ਼ਾਂ ਨੂੰ ਲੈ ਕੇ ਦੱਸਦੇ ਹਾਂ ਕਿ ਕੀ ਕੀ ਜਜ਼ਬੇ ਦੇ ਨਾਲ ਹੁਣ ਅੱਗੇ ਵਧਣਗੇ। ਬਾਪੂ ਜੀ, ਕਿੰਨੀਆਂ ਕੁ ਤਿਆਰੀਆਂ ਜਿਹੜੀਆਂ ਹੁਣ ਤੱਕ ਕਰ ਲਈਆਂ ਗਈਆਂ ਨੇ, ਕਿਉਂਕਿ ਪਹਿਲਾਂ ਵਾਲੀ ਤਸਵੀਰ ਅਸੀਂ ਦੇਖੀ ਸੀ ਕਿ ਫਰਵਰੀ ਦੇ ਵਿੱਚ ਕੀ ਹਾਲਾਤ ਦੇਖਣੇ ਪਏ ਸੀ।
ਤਿਆਰੀਆਂ ਪੂਰੀਆਂ। ਕੱਲ ਨੂੰ 1 ਵਜੇ ਪਹਿਲਾ ਜਥਾ यहाँ से रवाना होगा और ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਵੀ ਕੱਲ ਨੂੰ ਯਹੀਂ ਮਨਾਵਾਂਗੇ ਸ਼ੰਭੂ ਟੋਲ ਪਲਾਜ਼ੇ 'ਪਾ। ਬੇਨਤੀ ਹੈ ਸਾਰਿਆਂ ਨੂੰ, ਔਰ ਕੱਲ ਨੂੰ ਜੋ ਮਰਜ਼ੀ ਵੀੜਾਂ ਦਾ ਜਥਾ ਯਹਾਂ ਤੇ ਚਲਾਗਾ, 1 ਵਜੇ ਦਾ ਟਾਈਮ। ਆਪਾਂ ਨੇ ਸਭ ਨੇ ਬਿਲਕੁਲ ਪੂਰੇ ਹੌਸਲੇ ਗੈਲ ਉਹਨਾਂ ਨੂੰ ਯਹਾਂ ਤੇ ਜੈਕਾਰੇ ਗੈਲ ਦਿੱਲੀ ਵੱਲ ਨੂੰ ਕੂਚ ਕਰਾਂਗੇ ਔਰ ਬਾਕੀ ਦੇਖਾਂਗੇ ਅੱਗਾ ਫਿਰ ਕਿਆ ਸਰਕਾਰ ਕੀ ਸਥਿਤੀਆਂ ਆ, ਕਿਆ ਸਰਕਾਰ ਮਨੂੰ ਜਾਣ ਦੇ ਜਾਂ ਨਹੀਂ ਜਾਣ ਦਿੰਦੀ ਹੈ ਜਾਂ ਫਿਰ ਕੋਈ ਸਰਕਾਰ ਬਾਤਚੀਤ ਕਰਾ, ਉਹ ਤਾਂ ਕੱਲ੍ਹ ਨੂੰ ਦੇਖਾਂਗੇ।
ਮਰਜੀਵ ਦੇ ਸ਼ਬਦ ਤੁਹਾਡੇ ਵੱਲੋਂ ਲਗਾਤਾਰ ਵਰਤਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਅਸੀਂ ਤਸਵੀਰ ਦੇਖੀ ਸੀ ਕਿ ਜ਼ਖਮੀ ਵੀ ਹੋਏ, ਕਿਸੇ ਦੀਆਂ ਅੱਖਾਂ ਵੀ ਗਈਆਂ, ਕਿਸੇ ਦਾ ਪੁੱਤ ਸ਼ਹੀਦ ਵੀ ਹੋਇਆ। ਉਹ ਤਸਵੀਰ ਕਿਤੇ ਨਾ ਕਿਤੇ ਹੈ ਡਰ ਉਸ ਚੀਜ਼ ਨੂੰ ਲੈ ਕੇ ਮਨ 'ਚ?
ਡਰ ਨਹੀਂ ਕਦੇ ਵੀ ਹੋਇਆ। ਹੋਵਾਂ ਇਸ ਤਰ੍ਹਾਂ ਕੀ ਬਾਤਾਂ, ਹਰ ਚੀਜ਼ ਜਦ ਅੰਦੋਲਨ ਚਲਾਇਆ ਜਾਨਾਂ ਵੀ ਜਹਾਂ ਆ ਪਿੱਛਾ ਜੋ ਆਪਾਂ ਜਦ ਦਿੱਲੀ ਕੂਚ ਨੂੰ ਜਾਣਾ ਤਾਂ ਜਦ ਯਹਾਂ ਸ਼ਹੀਦੀਆਂ ਵੀ ਹੋਈਆਂ, ਬਾਜੂਆਂ ਵੀ ਗੋਲੀਆਂ ਲੱਗੀਆਂ, ਅੱਖਾਂ ਵੀ ਗੋਲੀਆਂ ਲੱਗੀਆਂ। ਅੱਜ ਵੀ ਕੁਝ ਨੌਜਵਾਨ ਐਸੇ ਫੱਟੜ ਹੋਏ ਬੈਠੇ ਆ ਜਿਨਕੀ ਅੱਖ ਬਿਲਕੁਲ ਹੀ ਡਾਕਟਰਾਂ ਨੇ ਜਵਾਬ ਦੇ ਦਿਆ ਵੀ ਇਸ ਤੇ ਵੀ ਆਪ ਨੂੰ ਜ਼ਿੰਦਗੀ ਭਰ ਕਦੀ ਦਿਖਣੇ ਕਾ ਨਹੀਂ ਹੈ, ਪਰ ਉਨਕਾ ਹੌਸਲਾ ਅੱਜ ਵੀ ਉਸੀ ਤਰ੍ਹਾਂ ਬੁਲੰਦ ਆ। ਅੱਜ ਵੀ ਕਹਿ ਰਹੇ ਹਾਂ ਵੀ ਜਿਸ ਦਿਨ ਵੀ ਜਿਸ ਵੀ ਜਥੇ ਕੇ ਅੰਦਰ ਹਮਾਰਾ ਨਾਮ ਲਿਖ ਦੇਂਗੇ, ਹਮ ਉਸ ਦਿਨ ਜਾਣੇ ਨੂੰ ਤਿਆਰ ਹਾਂ। ਬਿਲਕੁਲ ਵੀ ਪੂਰੀ ਤਿਆਰੀਆਂ ਆ, ਸਰਕਾਰ ਵੀ ਉਧਰ ਪੂਰੀ ਤਿਆਰ ਆ। ਦੇਖੋ ਕਿਆ ਕਰਾ ਸਰਕਾਰ, ਪਰ ਹਮ ਪਿੱਛਾ ਹਟਣੇ ਵਾਲੇ ਨਹੀਂ ਹੈ ਜਦ ਤੱਕ ਸਰਕਾਰ ਜੋ ਸਰਕਾਰ ਨੇ ਵਾਅਦੇ ਕਰੇ ਹੋਏ ਆ, ਚਾਹੇ ਉਹ MSP guarantee ਕਾਨੂੰਨ ਹੈ, ਚਾਹੇ ਉਹ ਸਵਾਮੀਨਾਥਨ ਰਿਪੋਰਟ ਹੈ, ਚਾਹੇ ਉਹ ਕਰਜ਼ਾ ਮੁਕਤ ਕੀ 2014 ਔਰ 2019 ਕੇ ਅੰਦਰ इन्हें वादे करे हुए हैं। कल भी इन्होंने हमारे राष्ट्रपति धनखड़ साहब ने कहा है कि क्यों नहीं आप इनकी बात सुनते हैं। कृषि मंत्री ਨੂੰ ਵੀ ਬਿਲਕੁਲ ਐਨ ਬਿਲਕੁਲ ਸਿੱਧੇ ਸ਼ਬਦਾਂ में कहा है भी जब आपने वादे करे हैं इन गैल, इन वादों पर आप सरकार खरा पूरा क्यों नहीं उतरती है। बाकी देखो, हम तो अपने ते पूरी तैयारी करके जाएंगे, ਅੱਗਾ ਸਰਕਾਰ ਕਿਆ ਕਰਾ। ਆਪਾਂ ਨੇ ਨਾ ਕਦੀ ਮਰਨੇ ਤੇ ਪਹਿਲਾਂ ਡਰੇ ਆ, ਨਾ ਕਦੀ ਅੱਗੇ ਡਰਾਂਗੇ। ਸੰਘਰਸ਼ ਇਸੀ ਤਰ੍ਹਾਂ ਜਾਰੀ ਰਹੇਗਾ ਜਦ ਤੱਕ ਸਰਕਾਰ ਕਿਸਾਨਾਂ ਕੀ ਜੋ ਵੀ ਮੰਗਾਂ ਹੈ ਉਹਨਾਂ ਨੂੰ ਪੂਰੀ ਨਹੀਂ ਕਰਦੀ।
ਜੀ ਉਸ ਦੇ ਨਾਲ ਹੀ ਜੇ ਅਸੀਂ ਗੱਲ ਕਰੀਏ ਤਾਂ ਇੱਕ ਪਾਸੇ ਟਰੈਕਟਰ ਜੋ ਕਿ ਤੁਹਾਡਾ ਹਮੇਸ਼ਾ ਸਾਥੀ ਰਿਹਾ ਹੈ, ਇਸ ਵਾਰ ਉਸ ਨੂੰ ਛੱਡ ਕੇ ਪੈਦਲ ਅੱਗੇ ਵਧੋਗੇ, ਚੀਜ਼ਾਂ ਦੀ ਜ਼ਰੂਰਤ ਵੀ ਹੋਵੇਗੀ, ਉਹ ਚੀਜ਼ਾਂ ਦੇ ਲਈ ਵੀ ਤਿਆਰ?
देखो, सरकार ने पहले कहा भी मनोहर लाल खट्टर जो हरियाणा के पीछे मुख्यमंत्री रहे भी किसान अपने ट्रैक्टर ट्रैलियाँ छोड़कर और इनके पास हथियार ना हो, पैदल हो, अपना संघर्ष दिल्ली के अंदर कर सका। और भारत के कृषि मंत्री ने भी वही बात कहा भी आंदोलन करना इनका अधिकार आ रही है, दिल्ली पैदल यात्रा करके आ सका। हमारे किसान मजदूर मोर्चा और गैर राजनीतिक संयुक्त मोर्चे का आह्वान है कि हमारे मरजीवड़े साथी 101 कल 6 दिसंबर ਨੂੰ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਵਸ ਮਨਾਉਂਦੇ ਹੋਏ ਔਰ ਇਸ ਮਰਿਆਦਾ ਨੂੰ ਅੱਗਾ ਨਵੀਂ ਕਰਨੇ ਵਾਸਤੇ 121 का जथा शंभू बार्डर से दिल्ली की तरफ कूच करने जा रहा है। तो देखना यही होगा भी सरकार की मंशा क्या है। अगर सरकार यहाँ जाने दे, किसानों ने रोका, उनके ऊपर आंसू गैस के गोले चाहे सीधी गोली भी चलाए, लेकिन हमारा 101 किसान साथी जो आगे बढ़ेगा वो बिल्कुल वापस नहीं आएगा, वो शहीदी का जाम पीवेगा। इसी लिए उनका नाम मरजीवड़े रखा गया। और सरकार की मंशा, मुख्यमंत्री मनोहर लाल के बयान और कृषि मंत्री के बयान झूठे साबित होने जा रहे हैं कल पहले एडवांस के अंदर, क्योंकि इन्होंने कह दिया भी आपके पास दिल्ली के अंदर जाने की परमिशन नहीं है। हमारे जथेबंदियां ने रामलीला मैदान और जंतर मंतर के पास पहले जगह मांगी भी है परमिशन। परमिशन देनी भारत सरकार की या दिल्ली सरकार की जिम्मेदारी है, लेकिन हरियाणा सरकार हमारे से प्रशासन ये क्यों पूछता है भी तुम्हारे पास परमिशन नहीं है? वो दिल्ली सरकार की ड्यूटी बनती है, वो हमारे को दिल्ली में अंदर होने दें एंटर या ना होने दें। लेकिन ये निषिद्ध सरकार है यहाँ की। हम किसानों और मजदूरों की तरफ से इस देश के व्यापारियों को, इस देश के ट्रांसपोर्टरों को, टैक्सी वालों को ये कल संपूर्ण 101% दिखा देंगे भी सरकार ने ही रोड जाम किए हुए हैं, सरकार की मंशा खिलाफ है, सरकार इस रोड को खोलना नहीं चाहती। ये कल शीशा साफ हो जाएगा।
ਉਸ ਦੇ ਨਾਲ ਹੀ ਇੱਕ ਪਾਸੇ ਤੁਹਾਡੇ ਵੱਲੋਂ ਤਿਆਰੀ ਕੀਤੀ ਗਈ ਹੈ ਤਾਂ ਦੂਜੇ ਪਾਸੇ ਹਰਿਆਣਾ ਸਰਕਾਰ ਦੇ ਵੱਲੋਂ ਵੀ ਤਿਆਰੀ ਕਰ ਲਈ ਹੈ। ਤੁਹਾਡੇ ਐਂਟਰੀ ਤੋਂ ਪਹਿਲਾਂ ਹੀ ਉਹਨਾਂ ਦੇ ਵੱਲੋਂ ਧਾਰਾ 144 ਲਗਾ ਦਿੱਤੀ ਗਈ ਹੈ, ਤਾਂ ਉਹਨਾਂ ਦੇ ਵੱਲੋਂ ਵੀ ਉਨੀ ਤਿਆਰੀ ਹੈ ਜਿੰਨੀ ਤੁਹਾਡੇ ਵੱਲੋਂ ਤਿਆਰੀ ਹੈ। ਫਿਰ ਵੀ ਉਹ ਚੀਜ਼ ਨੂੰ ਤਿਆਰ ਹੋ, ਕਿਉਂਕਿ ਪਹਿਲਾਂ ਅਥਰੂ ਗੈਸ ਦੇ ਗੋਲੇ ਵੀ ਚੱਲੇ, ਉਸ ਚੀਜ਼ ਦਾ ਕਿਵੇਂ ਇੰਤਜ਼ਾਮ?
ਕੋਈ ਸਾਡੇ ਵੱਲੋਂ ਤਾਂ ਤਿਆਰੀ ਫੁੱਲ ਹੈ। ਸਰਕਾਰ ਦਾ ਕੰਮ ਸਰਕਾਰ ਕਰਦੀ ਹੈ, ਉਹ ਆਪਦੇ ਵੱਲੋਂ ਫੁੱਲ ਤਿਆਰ ਤਿਆਰ ਬੈਠੀ ਹੈ। ਹੁਣ ਕੱਲ੍ਹ ਨੂੰ ਹੁੰਦਾ ਕੀ ਹੈ, ਉਹ ਬੈਰੀਅਰ 'ਤੇ ਤੁਹਾਨੂੰ ਸਹਿਜੇ ਦੇਖਣ ਨੂੰ ਮਿਲ ਜੂਗਾ ਵੀ ਇੱਧਰੋਂ ਜਿਹੜਾ ਮਰਜੀਵੜਿਆਂ ਦਾ ਜਥਾ ਹੈ, ਉਹ ਆਪਦੀਆਂ ਮੰਗਾਂ ਦੀ ਪ੍ਰਾਪਤੀ ਦੇ ਲਈ ਆਪਦੀ ਜਾਨ ਤੱਕ ਦੇਣ ਦੇ ਲਈ ਤਿਆਰ ਹੈ। ਰਹੀ ਗੱਲ ਜਿਹੜੇ ਦਿੱਲੀ ਦੇ ਤਖਤਾਂ ਦੇ ਉੱਤੇ ਬਹਿਣ ਵਾਲੇ ਜਿਹੜੇ ਲੋਕ ਹੁੰਦੇ ਹਨ, ਉਹ ਅਕਸਰ ਅਸੀਂ ਦੇਖਦੇ ਹਾਂ ਕਿ ਉਹ ਲੋਕ ਆਮ ਲੋਕਾਂ ਦੇ ਤਸ਼ੱਦਦ ਉਹਨਾਂ ਦਾ ਵੱਧ ਜਾਂਦਾ ਹੈ। ਔਰ ਪਰ ਜਿਹੜੇ ਮਿਸ਼ਨ ਨੂੰ ਲੈ ਕੇ ਇਹ ਮੋਰਚਾ ਲੱਗਿਆ ਹੋਇਆ, ਉਸ ਮਿਸ਼ਨ ਦੀ ਪ੍ਰਾਪਤੀ ਤੱਕ ਇਹ ਮੋਰਚਾ ਨਿਰੰਤਰ ਆਪਣਾ ਸੰਘਰਸ਼ ਜਾਰੀ ਰੱਖੂਗਾ। ਔਰ ਕੱਲ੍ਹ ਦੀ ਕਮਾਲ ਦੀ ਗੱਲ ਤੁਸੀਂ ਇਹ ਦੇਖੋ ਵੀ ਕੱਲ੍ਹ ਨੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਪੁਰਬ ਵੀ ਹੈ ਔਰ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਦੇ ਪਾਏ ਹੋਏ ਜਿਹੜੇ ਪੂਰਨੇ ਹਨ, ਉਹਨਾਂ ਦੀਆਂ ਪਾਈਆਂ ਹੋਈਆਂ ਲੀਹਾਂ ਦੇ ਉੱਤੇ ਤੁਰਨਾ ਇਹ ਸਾਡੇ ਲਈ ਫਖਰ ਵਾਲੀ ਗੱਲ ਵੀ ਕਿਤੇ ਨਾ ਕਿਤੇ ਹੋਊਗੀ, ਕਿਉਂਕਿ ਗੁਰੂ ਪਾਤਸ਼ਾਹ ਨੇ 350 ਸਾਲ ਪਹਿਲਾਂ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਜਾ ਕੇ ਮੁਗਲੀਆ ਸਲਤਨਤ ਦੇ ਸਾਹਮਣੇ ਆਪਣਾ ਸੀਸ ਭੇਟ ਕਰਕੇ ਇਸ ਦੇਸ਼ ਦੇ ਵਿੱਚ ਮਾਨਵਤਾ ਨੂੰ ਬਚਾਉਣ ਦੇ ਲਈ, ਇਸ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਕਾਇਮ ਰੱਖਣ ਦੇ ਲਈ ਆਪਣੀ ਸ਼ਹੀਦੀ ਦਿੱਤੀ ਸੀਗੀ। ਤੇ ਉਹਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੇ ਜਿੱਥੇ ਕੁਰਬਾਨੀ ਦਿੱਤੀ, ਕੁਰਬਾਨੀਆਂ ਦਾ ਰਾਹ ਉਦੋਂ ਤੋਂ ਲੈ ਕੇ ਹੁਣ ਤੱਕ ਥੰਮਿਆ ਨਹੀਂ ਔਰ ਨਾ ਇਹ ਆਉਣ ਵਾਲੇ ਸਮੇਂ ਦੇ ਵਿੱਚ ਥੰਮਣਾ, ਕਿਉਂਕਿ ਆਪ ਦੇ ਹੱਕਾਂ ਦੀ ਲੜਾਈ ਲੜਨ ਦੇ ਲਈ ਜਦੋਂ ਤੱਕ ਲੋਕ ਤਤਪਰ ਰਹਿਣਗੇ, ਉਸੇ ਤਰੀਕੇ ਦੇ ਨਾਲ ਦਿੱਲੀ ਦੀਆਂ ਤਖਤਾਂ ਦੇ ਉੱਤੇ ਬਹਿਣ ਵਾਲੀਆਂ ਸਰਕਾਰਾਂ ਆਮ ਲੋਕਾਂ ਦੇ ਉੱਤੇ ਤਸ਼ੱਦਦ ਕਰਦੀਆਂ ਰਹਿਣਗੀਆਂ। ਇੱਕ ਲੰਮਾ ਇਤਿਹਾਸ ਹੈ ਔਰ ਇਤਿਹਾਸ ਦੀ ਲੜੀ ਇਹ ਟੁੱਟਣ ਵਾਲੀ ਨਹੀਂ। ਔਰ ਸਾਡੇ ਲਈ ਤਾਂ ਫਖਰ ਵਾਲੀ ਗੱਲ ਹੈ ਕਿ ਕੱਲ੍ਹ ਹੀ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਪੁਰਬ ਹੈ ਔਰ ਕੱਲ੍ਹ ਹੀ ਸਾਨੂੰ ਜਾਣ ਦਾ ਮਾਣ ਮਹਿਸੂਸ ਹੋ ਰਿਹਾ ਹੈ। ਮੈਂ ਪਹਿਲਾਂ ਵੀ ਗੱਲ ਕਹੀ ਹੈ ਵੀ ਸਤਿਗੁਰ ਦਾਤਾ ਦਇਆ ਕਰਨ, ਕਦਮ ਪਿੱਛੇ ਨਾ ਹੋਣ, ਅੱਗੇ ਨੂੰ ਹੀ ਜਾਈਏ। ਰਹੀ ਗੱਲ ਸਰਕਾਰਾਂ ਦੀ, ਸਰਕਾਰਾਂ ਦਾ ਕੰਮ ਤਸ਼ੱਦਦ ਕਰਨਾ, ਅਸੀਂ ਤਸ਼ੱਦਦ ਸਹਿਣ ਦੇ ਲਈ ਬਿਲਕੁਲ ਇੱਕ ਮਨ ਇੱਕ ਚਿੱਤ ਹੋ ਕੇ ਤਿਆਰ ਬਰ ਤਿਆਰ ਹਾਂ। ਜੋ ਕੰਮ ਸਰਕਾਰ ਦਾ ਸਰਕਾਰ ਕਰੇ, ਜੋ ਸਾਡਾ ਕੰਮ ਅਸੀਂ ਨੇ ਆਪ ਕਰਨਾ ਹੈ।
ਮਰਜੀਵ ਦੇ ਸ਼ਬਦ ਲਗਾਤਾਰ ਵਰਤਿਆ ਜਾ ਰਿਹਾ, ਅਸਲ 'ਚ ਅਰਥ ਕੀ ਹੈ?
ਜੋ ਸਰਕਾਰ ਦੇ ਜ਼ੁਲਮ ਦੇ ਸਾਹਮਣੇ ਸ਼ਾਂਤਮਈ ਢੰਗ ਦੇ ਨਾਲ ਆਪਣੇ ਆਪ ਦੀ ਜਾਨ ਦੀ ਕੁਰਬਾਨੀ ਦੇ ਕੇ ਲੈ ਵੀ ਹੁਣ ਜੇ ਤੇਰਾ ਢਿੱਡ ਸਾਡੇ ਮਾਰਨ ਦੇ ਨਾਲ, ਸਾਡੀ ਮੌਤ ਦੇ ਨਾਲ ਜੇ ਤੇਰਾ ਦਿਲ ਭਿੱਜਦਾ, ਜੇ ਲੋਕਾਂ ਨੂੰ ਸਾਡੀ ਜਾਨ ਦੇਣ ਦੇ ਨਾਲ ਲੋਕਾਂ ਦੇ ਹੱਕ ਮਿਲਦੇ ਹਨ, ਅਸੀਂ ਆਪ ਦੀ ਮਰਜ਼ੀ ਦੇ ਨਾਲ ਮਰਨ ਦੇ ਲਈ ਤਿਆਰ ਹਾਂ। ਇਹ ਇਸ ਸ਼ਬਦ ਦਾ ਅਰਥ ਹੈ। ਔਰ ਫਿਰ ਮੈਂ ਗੱਲ ਕਹਾਂ, ਸਾਨੂੰ ਫਖਰ ਹੈ ਸਾਡੇ ਗੁਰੂ ਤੇਗ ਬਹਾਦਰ ਸਾਹਿਬ ਵੀ ਆਪ ਚੱਲ ਕੇ ਗਏ ਸੀਗੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ, ਅਸੀਂ ਵੀ ਆਪ ਚੱਲ ਕੇ ਜਾਣਾ। ਹੁਣ ਸਰਕਾਰ ਕੀ ਕਰਦੀ ਹੈ ਉਹ ਸਰਕਾਰ ਦਾ ਕੰਮ ਹੈ, ਅਸੀਂ ਆਪ ਦਾ ਕੰਮ ਕਰਨਾ। ਅਸੀਂ ਇਸ ਦੇਸ਼ ਦੀ ਕਿਸਾਨੀ ਨੂੰ ਬਚਾਉਣ ਦੇ ਲਈ, ਦੇਸ਼ ਦੀ ਜਨਤਾ ਦੇ ਹੱਕਾਂ ਦੀ ਰਾਖੀ ਦੇ ਲਈ ਕੋਸ਼ਿਸ਼ ਕਰਾਂਗੇ ਕਿ ਜਿਹੜੀ ਇੱਥੋਂ ਅਰਦਾਸ ਕਰਕੇ ਤੁਰੇ ਹਾਂ ਉਹ ਅਰਦਾਸ ਸੰਪੂਰਨ ਹੋ ਸਕੇ। ਬਾਕੀ ਸਰਕਾਰ ਕੀ ਕਰਦੀ ਹੈ ਸਰਕਾਰ ਦਾ ਕੰਮ ਹੈ। ਰਹੀ ਗੱਲ ਪਰਮਿਸ਼ਨਾਂ ਦੀ, ਐਸਪੀ ਸਾਹਿਬ ਨੇ ਇੱਥੇ ਵੀ ਆ ਪਰਚਾ ਲਾ ਕੇ ਗਿਆ, ਕਿਉਂਕਿ ਅਸੀਂ ਵੀ ਹਰਿਆਣੇ ਦੇ ਰਹਿਣ ਵਾਲੇ ਹਾਂ। ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਸ਼ਹੀਦ ਭਗਤ ਸਿੰਘ, ਇਹ ਸਾਰੀ ਟੀਮ ਅੰਬਾਲੇ ਦੀ ਬੈਠੀ ਹੈ, ਅਸੀਂ ਹਰਿਆਣੇ ਦੇ ਹਾਂ। ਪਿਛਲੇ ਜਦੋਂ 13 ਫਰਵਰੀ ਨੂੰ ਵੀ ਸਾਡੇ ਘਰਾਂ ਦੇ ਉੱਤੇ ਪੋਸਟਰ ਲਾ ਦਿੱਤੇ ਗਏ ਵੀ ਜੇ ਤੁਸੀਂ ਅੰਦੋਲਨਾਂ ਦੇ ਵਿੱਚ ਗਏ ਵੀ ਤੁਹਾਡੀ ਪ੍ਰਾਪਰਟੀਆਂ ਕੁਰਕ ਕਰ ਲਾਂਗੇ, ਤੁਹਾਡੇ ਬੱਚਿਆਂ ਦੇ ਪਾਸਪੋਰਟ ਰੱਦ ਕਰ ਦਾਂਗੇ। ਜੇ ਇਸ ਤਰ੍ਹਾਂ ਡਰਨ ਵਾਲੇ ਲੋਕ ਹੁੰਦੇ ਤਾਂ ਅੱਜ ਨੂੰ ਇਹ ਅੰਦੋਲਨ ਖਤਮ ਹੋ ਜਾਣਾ ਸੀਗਾ, ਨਾ ਜ਼ਮੀਨਾਂ ਕੁਰਕ ਹੋਈਆਂ ਤੇ ਨਾ ਬੱਚਿਆਂ ਦੇ ਪਾਸਪੋਰਟ ਰੱਦ ਹੋਏ। ਜੇ ਹੋ ਵੀ ਜਾਂਦਾ ਤਾਂ ਵੀ ਕੋਈ ਪਰਵਾਹ ਨਹੀਂ ਸੀਗੀ। ਅਸੀਂ ਐਂ ਕਹਿਣਾ ਚਾਹੁੰਦੇ ਹਾਂ, ਕਹਿੰਦੇ ਵੀ ਸਾਡੇ ਕੋਲੇ ਪਰਮਿਸ਼ਨ ਨਹੀਂ। ਮੈਂ ਤੁਹਾਡੇ ਰਾਹੀਂ ਹਰਿਆਣਾ ਸਰਕਾਰ ਦੇ ਜਿਹੜੇ ਮੁੱਖ ਮੰਤਰੀ ਹਨ ਨਾਇਬ ਸਿੰਘ ਸੈਣੀ ਜੀ, ਉਹਨੂੰ ਪੁੱਛਣਾ ਚਾਹੁੰਦਾ ਵੀ ਜੇ ਅਸੀਂ ਅਪਲਾਈ ਵੀ ਕਰਦੇ ਪਰਮਿਸ਼ਨ, ਇਹਨਾਂ ਨੇ ਦੇਣੀ ਨਹੀਂ ਸੀਗੀ।
ਜਾਂ ਤਾਂ ਇਹ ਕਹਿਣ ਵੀ ਤੁਸੀਂ ਅਪਲਾਈ ਕਰੋ, ਅਸੀਂ ਤੁਹਾਨੂੰ ਪਰਮਿਸ਼ਨ ਦਿੰਦੇ ਹਾਂ, ਕੋਈ ਗੱਲ ਨਹੀਂ, ਅਸੀਂ 4 ਦਿਨ ਬਾਅਦ ਵਗ ਜਾਂਗੇ। ਜੇ ਇਹ ਪਰਮਿਸ਼ਨਾਂ ਦੇ ਨਾਲ ਜੇ ਅੰਦੋਲਨ ਹੁੰਦੇ, ਅੰਦੋਲਨ ਪਰਮਿਸ਼ਨਾਂ ਦੇ ਨਾਲ ਨਹੀਂ ਹੁੰਦੇ, ਅੰਦੋਲਨ ਜਜ਼ਬਿਆਂ ਦੇ ਨਾਲ ਹੁੰਦੇ ਆ, ਪਰਮਿਸ਼ਨਾਂ ਦੇ ਨਾਲ ਕਦੇ ਅੰਦੋਲਨ ਨਹੀਂ ਹੋਏ ਕਰਦੇ।
ਜਿਵੇਂ ਤੁਸੀਂ ਗੱਲ ਕਹੀ ਨਾ ਕਿ ਤੁਸੀਂ ਹਰਿਆਣਾ ਦੇ ਰਹਿਣ ਵਾਲੇ ਹੋ ਤੇ ਉਸ ਦੇ ਚੱਲਦੇ ਵੀ ਤੁਸੀਂ ਹਰਿਆਣਾ ਦੇ ਵਿੱਚ ਐਂਟਰ ਨਹੀਂ ਕਰ ਪਾ ਰਹੇ। ਇਸ ਸਮੇਂ ਜੇ ਅਸੀਂ ਤਸਵੀਰ ਦੇਖੀਏ, 4 ਲੇਅਰ ਦਾ ਜਿਹੜਾ ਬਾਰਡਰ ਇਸ ਸਮੇਂ ਲਾਇਆ ਹੋਇਆ ਏ, ਉਹ ਤਸਵੀਰ ਨੂੰ ਕਿਵੇਂ ਦੇਖਦੇ ਹੋ? ਕੇਂਦਰ ਸਰਕਾਰ, ਹਰਿਆਣਾ ਸਰਕਾਰ ਇੱਕੋ ਆ, ਉਹਨਾਂ ਦੇ ਖਿਲਾਫ ਹੋ।
ਦੇਖੋ, ਇਹ ਜਿਹੜੀ ਸਰਕਾਰ ਹੈ, ਸਰਕਾਰ ਲੋਕਾਂ ਦੇ ਸਾਹਮਣੇ ਇਸ ਅੰਦੋਲਨ ਦੀ ਦਿਸ਼ਾ ਭਟਕਾਉਣਾ ਚਾਹੁੰਦੀ ਹੈ। ਜਿੱਥੇ ਉਹਨੂੰ ਚਾਰ ਪੱਗਾਂ ਵਾਲੇ ਦਿਖਦੇ ਹਨ, ਬੇਸ਼ੱਕ ਅਸੀਂ ਹਰਿਆਣੇ ਤੋਂ ਹਾਂ, ਜਿੱਥੇ ਉਹਨੂੰ ਪੱਗਾਂ ਵਾਲੇ ਦਿਖਣਗੇ, ਇਹ ਅੰਦੋਲਨ ਖਾਲਿਸਤਾਨੀਆਂ ਦਾ। ਹਰਿਆਣੇ ਦੇ ਵਿੱਚ ਉਹ ਕਰੂਗੀ, ਇਹ ਜਾਟ ਨਾਲ, ਇਹ ਜਾਟਾਂ ਦਾ ਅੰਦੋਲਨ ਹੈ, ਇਹਨੂੰ ਕਾਸਟ ਵਾਈਜ਼ ਲੈ ਕੇ ਜਾਊਗੀ। ਜਦੋਂ ਇਹ ਅੰਦੋਲਨ ਯੂਪੀ ਦੇ ਵਿੱਚ ਜਾਊਗਾ, ਇਹ ਹਿੰਦੂ, ਸੌਰੀ, ਸਿੱਖ ਹਿੰਦੂ ਦਾ ਅੰਦੋਲਨ ਹੋ ਜਾਊਗਾ, ਮੁਸਲਮ ਹਿੰਦੂ ਦਾ ਅੰਦੋਲਨ ਹੋ ਜਾਊਗਾ, Punjab ਦੇ ਵਿੱਚ ਹਿੰਦੂ ਸਿੱਖ ਦਾ ਅੰਦੋਲਨ ਹੋ ਜਾਊਗਾ। ਸਰਕਾਰ ਆਪਣੀ ਮਰਜ਼ੀ ਦੇ ਮੁਤਾਬਕ ਇਸ ਅੰਦੋਲਨ ਦੀ ਦਿਸ਼ਾ ਭਟਕਾਉਣਾ ਚਾਹੁੰਦੀ ਹੈ, ਪਰ ਲੋਕ ਜਾਗਰੂਕ ਹੋ ਗਏ। ਲੋਕ ਕਹਿੰਦੇ ਵੀ ਤੁਸੀਂ ਸਾਡੇ ਉੱਤੇ ਲਾਈ ਜਾਓ ਜੋ ਤੁਸੀਂ ਨੇ ਐਲੀਗੇਸ਼ਨ ਲਾਉਣੇ ਆ, ਸਾਡੀ ਮੰਗ MSP ਦੀ ਡਿਮਾਂਡ ਹੈ, ਗਰੰਟੀ ਕਾਨੂੰਨ। ਤੁਸੀਂ ਭਾਵੇਂ ਸਾਨੂੰ ਖਾਲਿਸਤਾਨੀ ਕਹੋ, ਭਾਵੇਂ ਸਾਨੂੰ ਅੱਤਵਾਦੀ ਕਹੋ, ਭਾਵੇਂ ਸਾਨੂੰ ਦੇਸ਼ ਵਿਰੋਧੀ ਕਹੋ, ਅਸੀਂ ਇਸ ਦੇਸ਼ ਦੇ ਕਿਸਾਨ ਹਾਂ ਤੇ ਇਸ ਦੇਸ਼ ਦੀ ਕਿਸਾਨੀ ਨੂੰ ਬਚਾਉਣ ਦੇ ਲਈ MSP ਦਾ ਗਰੰਟੀ, ਲੀਗਲ ਗਰੰਟੀ ਕਾਨੂੰਨ ਬਣਾਉਣ ਦੇ ਲਈ ਇਹ ਲੜਾਈ ਵਿੱਢੀ ਹੋਈ ਹੈ ਔਰ ਕੋਸ਼ਿਸ਼ ਕਰਾਂਗੇ ਵੀ ਜਦੋਂ ਤੱਕ ਇਹ ਗਰੰਟੀ ਦਾ ਕਾਨੂੰਨ ਨਹੀਂ ਬਣਦਾ, ਉਦੋਂ ਤੱਕ ਇਹ ਲੜਾਈ ਨਿਰੰਤਰ ਜਾਰੀ ਰਹੇ, ਭਾਵੇਂ ਇਹ ਲੜਾਈ ਸਾਨੂੰ ਆਪਣੀ ਜਾਨਾਂ ਦੇ ਕੇ ਅੱਗੇ ਤੋਰਨੀ ਪਵੇ, ਕੋਸ਼ਿਸ਼ਾਂ ਤੋਰਦੇ ਰਹੋਗੇ। ਅੱਜ 100 ਬੰਦੇ ਚੱਲੇ ਆ, ਇਹ 100 ਨੂੰ ਮਾਰੂਗੀ, 500 ਹੋਣਗੇ, ਸਰਕਾਰ 500 ਨੂੰ ਮਾਰੂਗੀ, 1000 ਹੋਣਗੇ, ਕਾਫਲਾ ਨਿਰੰਤਰ ਵੱਧਦਾ ਜਾਣਾ। ਅਸੀਂ ਚਾਹੁੰਦੇ ਹਾਂ ਸਰਕਾਰ ਸਾਨੂੰ ਕੱਲ੍ਹ ਨੂੰ ਮਾਰੇ, ਅਸੀਂ ਚਾਹੁੰਦੇ ਹਾਂ।
ਜੀ ਜੀ ਬਿਲਕੁਲ। ਉਸ ਦੇ ਨਾਲ ਹੀ ਕੋਈ ਸੁਰੱਖਿਆ ਦੇ ਇੰਤਜ਼ਾਮ ਵੀ ਕੀਤੇ ਗਏ ਨੇ ਨਾਲ ਬਾਪੂ ਜੀ?
ਨਾ ਜੀ ਨਾ, ਕੋਈ ਨਹੀਂ। ਕਿਸਾਨਾਂ ਦਾ ਤਾਂ ਕੋਈ ਹੀ ਨਹੀਂ। ਕਿਸਾਨ ਤਾਂ ਵਿਚਾਰੇ ਰੁਲਦੇ ਫਿਰ ਰਹੇ, ਖਾਲੀ ਹੱਥ ਹੈ, ਸਲੰਗਾ ਹੋਆ ਤਾਂ ਉਂਗਲੀ ਹੋਆ ਕਿਸਾਨਾਂ ਪਾ, ਇਸ ਤੇ ਉੱਪਰ ਕੋਈ ਚੀਜ਼ ਨਹੀਂ ਹੈ।
ਜੀ ਬਿਲਕੁਲ, ਤੁਸੀਂ ਇਹ ਤਸਵੀਰ ਇੱਕ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਵੱਲੋਂ ਜਿਹੜੀ ਤਿਆਰੀ ਹੈ ਉਹ ਪੂਰੀ ਕਰ ਲਈ ਗਈ ਹੈ। ਪਰ ਦੂਜੇ ਪਾਸੇ ਅਸੀਂ ਤਸਵੀਰ ਦੀ ਗੱਲ ਕਰੀਏ ਤਾਂ ਹਮੇਸ਼ਾ ਅਸੀਂ ਇੱਕ ਗੱਲ ਦੇਖਦੇ ਹਾਂ ਕਿ ਨੌਜਵਾਨ ਜਿਹੜੇ ਨੇ ਉਹ ਅਕਸਰ ਹੀ ਸਾਨੂੰ ਨਜ਼ਰ ਆਉਂਦੇ ਆ ਜੋਸ਼ ਦੇ ਵਿੱਚ। ਤਾਂ ਨੌਜਵਾਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦਾ ਜੋਸ਼ ਇਸ ਵਾਰ ਨਜ਼ਰ ਆਵੇਗਾ। ਕਿੰਨੀ ਕੁ ਤਿਆਰੀ ਸਰ ਹੁਣ ਤੱਕ ਦੀ ਸ਼ੁਰੂ ਕੀਤੀ?
ਬਹੁਤ ਬਹੁਤ ਤਿਆਰੀ ਹੈ ਆਪਣੀ, ਬਹੁਤ ਜ਼ਿਆਦਾ ਤਿਆਰੀ ਆ।
ਕੀ ਕੋਈ ਇੰਤਜ਼ਾਮ ਵੀ ਕੀਤਾ ਗਿਆ ਹੈ ਕਿ ਜਿੱਦਾਂ ਗੋਲੇ ਸੁੱਟਦੇ ਆ ਜਿਵੇਂ ਪਹਿਲਾਂ, ਫਿਰ ਤੁਹਾਡੇ ਵੱਲੋਂ ਤਿਆਰੀ ਹੋ ਗਈ ਸੀ, ਪਹਿਲਾਂ ਤੁਸੀਂ ਦੇਖ ਲਿਆ ਨੇ?
ਹਾਂਜੀ ਹਾਂਜੀ, ਕੋਈ ਇੰਤਜ਼ਾਮ ਨਹੀਂ ਜੀ, ਸਾਡੇ ਕੋਲ ਝੰਡਾ ਪਾਇਆ ਜੀ।
ਜੀ ਜੀ, ਤਾਂ ਬਿਲਕੁਲ ਇੱਕ ਸਮਾਂ ਸੀਗਾ ਪਿਛਲੀ ਵਾਰੀ ਤੁਸੀਂ ਵੀ ਇੱਕਦਮ ਖਿਲਾਫ ਵੀ ਹੋ ਗਏ ਸੀਗੇ, ਇੱਕ ਵਾਰ ਉਹ ਟਾਈਮ ਵੀ ਆ ਗਿਆ ਸੀਗਾ ਕਿ ਖੁਦ ਵੀ ਹਥਿਆਰ ਚੱਕਣੇ ਪੈ ਗਏ ਸੀ, ਪਰ ਇਸ ਵਾਰ ਸ਼ਾਂਤਮਈ ਤਰੀਕੇ ਦੇ ਨਾਲ ਜਾਣਾ ਹੈ। ਪਰ ਫਿਰ ਲੱਗਦਾ ਹੈ ਕਿ ਫਿਰ ਵੀ ਸਰਕਾਰ ਜਾਣ ਦਊ?
ਦੇਖੋ, ਨਾ ਹਥਿਆਰ ਪਹਿਲਾਂ ਚੱਕੇ ਔਰ ਨਾ ਅੱਜ ਚੱਕਣੇ ਆਪਾਂ ਨੇ ਹਥਿਆਰ। ਆਪਾਂ ਨੇ ਬਿਲਕੁਲ ਪਹਿਲਾਂ ਵੀ ਸ਼ਾਂਤੀਪੂਰਵਕ ਗਏ ਹਾਂ ਔਰ ਕੱਲ੍ਹ ਨੂੰ ਵੀ ਆਪਾਂ ਨੇ ਸ਼ਾਂਤੀਪੂਰਵਕ ਜਾਣਾ, ਕਿਉਂਕਿ ਕਿਸਾਨ ਚਾਹੁੰਦੇ ਹੀ ਨਹੀਂ ਹੈ ਕਿ ਆਪਾਂ ਨੇ ਲੜਨਾ ਆ। ਔਰ ਸਿਰਫ ਸਰਕਾਰਾਂ ਹੀ ਚਾਹੁੰਦੀਆਂ ਕਿ ਆਪਾਂ ਲੜਾਈਏ, ਜੋ ਵੀ ਹੈ ਇਹਨਾਂ ਨੂੰ ਬਦਨਾਮ ਕਰਨਾ ਹੈ, ਹੋਰ ਕੁਛ ਨਹੀਂ ਹੈ। ਆਪਾਂ ਨੇ ਸ਼ਾਂਤੀਪੂਰਵਕ ਜਾਣਾ ਹੈ।
ਇਸ ਵਾਰ ਤੁਹਾਡਾ ਸਾਥੀ, ਤੁਹਾਡਾ ਟਰੈਕਟਰ ਵੀ ਤੁਹਾਡੇ ਨਾਲ ਨਹੀਂ।
ਕੋਈ ਗੱਲ ਨਹੀਂ, ਟਰੈਕਟਰ ਦਾ ਆਪਾਂ ਨੂੰ ਕੀ ਹੈ, ਜਿੱਥੇ ਤੱਕ ਜਾਣਾ ਜਾਵਾਂਗੇ, ਰਸਤੇ 'ਚ ਸਾਰੇ ਪ੍ਰਬੰਧ ਆਪਣੇ ਕਰੇ ਹੋਏ, ਰਹਿਣ ਦੇ, ਖਾਣ ਦੇ, ਪੀਣ ਦੇ, ਕੋਈ ਗੱਲ ਨਹੀਂ ਹੈ। ਲੇਕਿਨ ਆਹ ਨਾ ਕਹਿਣ ਵੀ ਕੱਲ੍ਹ ਨੂੰ ਫਿਰ ਟਰੈਕਟਰ ਲੈ ਕੇ ਆ ਗਏ, ਆਹ ਗਲਤ ਲੋਕ ਨੇ, ਆਹ ਦੰਗਾਬਾਜ਼ ਲੋਕ ਨੇ, ਮੰਨ ਲਿਆ ਐਸਾ ਕੁਝ ਨਹੀਂ ਹੈ, ਠੀਕ ਹੈ ਨਾ। ਜਿਸ ਤਰ੍ਹਾਂ ਸਰਕਾਰ ਚਾਹੁੰਦੀ ਆਪਾਂ ਉਸ ਤਰ੍ਹਾਂ ਹੀ ਜਾਵਾਂਗੇ, ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ।
ਤਾਂ ਬਿਲਕੁਲ ਉਸ ਦੇ ਨਾਲ ਹੀ ਇੱਕ ਪਾਸੇ ਅਸੀਂ ਇਹ ਤਸਵੀਰ ਵੀ ਦੇਖ ਰਹੇ ਹਾਂ। ਅਸੀਂ ਹਮੇਸ਼ਾ ਦੇਖਦੇ ਹਾਂ ਕਿ ਨੌਜਵਾਨ ਸਾਨੂੰ ਸਰਗਰਮ ਨਜ਼ਰ ਆਉਂਦੇ ਨੇ। ਤੁਸੀਂ ਕਿਸ ਤਰ੍ਹਾਂ ਇਸ ਪੂਰੇ ਮੋਰਚੇ ਨੂੰ ਦੇਖਦੇ ਹੋ ਤੇ ਕਿਸ ਤਰ੍ਹਾਂ ਆਪਦੇ ਆਪ ਨੂੰ ਤਿਆਰ ਕੀਤਾ ਇਸ ਚੀਜ਼ ਲਈ?
ਦੇਖੋ ਜੀ, ਜੋ ਸਾਡੇ ਲੀਡਰਾਂ ਦਾ ਹੁਕਮ ਹੈ ਕਿ 51 ਜੱਥੇ ਜਾਣਗੇ। ਅਜੇ ਉਹ ਗਿਣਤੀ ਮੈਨੂੰ ਪ੍ਰੋਪਰ ਪਤਾ ਨਹੀਂ ਕਿ ਕਿੰਨੀ ਜਾਏਗੀ ਜੱਥੇ ਦੇ ਵਿੱਚ, 101 ਦੀ ਗਿਣਤੀ ਹੈ ਸ਼ਾਇਦ। ਤਾਂ ਉਹ ਜੱਥਿਆਂ ਦੇ ਵਿੱਚ ਮਰਜੀਵੜਾ ਸ਼ਬਦ ਇੱਕ ਯੂਜ਼ ਕੀਤਾ ਗਿਆ ਹੈ। ਮਰਜੀਵੜੇ ਸ਼ਬਦ ਦਾ ਜੋ ਅਰਥ ਹੈ, ਉਹ ਹਿੰਦੀ ਮੀਡੀਆ ਜੋ ਹੈ ਉਹ ਪਤਾ ਨਹੀਂ ਕਰ ਪਾ ਰਿਹਾ ਕਿ ਕੀ ਹੈ। ਮਰਜੀਵੜਾ ਜੋ ਸ਼ਬਦ ਹੈ ਉਹ ਯੂਜ਼ ਇਸ ਲਈ ਕੀਤਾ ਹੈ ਕਿਉਂਕਿ ਜਿਹੜੇ 101 ਬੰਦਾ ਜਾਣਗੇ, ਉਹ ਨਾ ਲਾਠੀ ਲੈ ਕੇ ਜਾਏਗਾ, ਨਾ ਉਹਦੇ ਕੋਲ ਕੋਈ ਡੰਡਾ ਹੋਏਗਾ, ਮਤਲਬ ਲਾਠੀ, ਡੰਡਾ, ਤਲਵਾਰ ਐਸੀ ਚੀਜ਼ ਉਹ ਨਹੀਂ ਲੈ ਕੇ ਜਾਣਗੇ। ਉਹ ਸ਼ਾਂਤੀਮਈ ਤਰੀਕੇ ਤੋਂ ਅੱਗੇ ਵਧਣਗੇ। ਸਰਕਾਰ ਦਾ ਮਨ ਹੈ ਉਹਨਾਂ ਨੂੰ ਗੋਲੀ ਮਾਰੇ, ਸਰਕਾਰ ਦਾ ਮਨ ਹੈ ਉਹਨਾਂ 'ਤੇ ਆਂਸੂ ਗੈਸ ਦੇ ਗੋਲੇ ਗੇਰੇ, ਸਰਕਾਰ ਦਾ ਮਨ ਹੈ ਉਹਨਾਂ ਨੂੰ ਗ੍ਰਿਫਤਾਰ ਕਰੇ, ਤਾਂ ਉਹ ਸਰਕਾਰ ਦੇ ਉੱਪਰ ਹੈ। ਉਹ ਆਪਣੇ ਵੱਲੋਂ ਆਪਣੀ ਜ਼ਿੰਦਗੀ ਖਤਮ ਕਰਕੇ ਇੱਕ ਤਰ੍ਹਾਂ ਨਾਲ ਚੱਲੇ ਆ ਵੀ ਉਹ ਇਹ ਸੋਚ ਕੇ ਚੱਲੇ ਆ ਵੀ ਅਸੀਂ ਜਾਂ ਮਰਨ ਜਾ ਰਹੇ ਹਾਂ ਜਾਂ ਆਪਣਾ ਹੱਕ ਲੈਣ ਜਾ ਰਹੇ ਹਾਂ। ਉਹਦੇ ਪਿੱਛੇ ਸਰਕਾਰ ਦੀ ਮਨਸ਼ਾ ਨੰਗੀ ਕਰਨਾ। ਹੁਣ ਪੈਦਲ ਜਾਣ ਦੀ ਗੱਲ, ਟਰੈਕਟਰ ਨਾ ਲੈ ਕੇ ਜਾਣ ਦੀ ਗੱਲ, ਤੁਸੀਂ ਦੇਖਿਆ ਹੋਊਗਾ ਪਿਛਲੇ ਦਿਨਾਂ ਤੋਂ ਲਗਾਤਾਰ ਬੀਜੇਪੀ ਦੇ ਜੋ ਮੰਤਰੀ ਨੇ, ਕੇਂਦਰ ਦੇ ਮੰਤਰੀ ਨੇ, ਚਾਹੇ ਉਹ ਹਰਿਆਣੇ ਦੇ ਮੰਤਰੀ ਨੇ, ਉਹਨਾਂ ਦੇ ਬਿਆਨ ਆ ਰਹੇ ਨੇ ਕਿ ਪੈਦਲ ਆ ਜਾਓ ਜੀ, ਟਰੈਕਟਰ ਨਾ ਲੈ ਕੇ ਆਓ, ਇਹਨਾਂ ਦੇ ਟਰੈਕਟਰਾਂ 'ਚ ਹਥਿਆਰ ਹੈ, ਇਹਨਾਂ ਦੇ ਟਰੈਕਟਰ ਮੋਡੀਫਾਈ ਕੀਤੇ ਗਏ ਨੇ। ਕੋਰਟ 'ਚ ਵੀ ਇਹ ਗੱਲ ਕਹੀ ਗਈ ਸੀ ਕਿ ਇਹਨਾਂ ਦੇ ਟਰੈਕਟਰ ਮੋਡੀਫਾਈ ਕੀਤੇ ਗਏ ਨੇ। ਪਰ ਹੁਣ ਅਸੀਂ ਕਿਹਾ ਸਰਕਾਰ ਦਾ ਚਿਹਰਾ ਨੰਗਾ ਕਰਨ ਲਈ, ਹੁਣ ਲੋਕਾਂ ਨੂੰ ਇਹ ਦੱਸਣ ਲਈ ਕਿ ਭਾਈ ਰਸਤਾ ਅਸੀਂ ਨਹੀਂ ਰੋਕਿਆ, ਅਸੀਂ ਪੈਦਲ ਆ ਰਹੇ ਹਾਂ। ਜੇ ਸਰਕਾਰ ਕਹਿੰਦੀ ਹੈ ਨਾ ਟਰੈਕਟਰ ਨਾ ਲੈ ਕੇ ਆਓ, ਅਸੀਂ ਟਰੈਕਟਰ ਛੱਡ ਕੇ ਪੈਦਲ ਚੱਲੇ ਹਾਂ। ਹੁਣ ਦੇਖ ਲੈਂਦੇ ਹਾਂ ਸਰਕਾਰ ਦਾ ਕੱਲ੍ਹ ਨੂੰ ਚਿਹਰਾ ਨੰਗਾ ਹੋ ਜਾਏਗਾ, ਪੈਦਲ ਜਾਣ ਦਿੰਦੀ ਹੈ, ਨਹੀਂ ਜਾਣ ਦਿੰਦੀ ਹੈ। ਸੋ ਇੱਕ ਸਰਕਾਰ ਦਾ ਚਿਹਰਾ ਨੰਗਾ ਕਰਨ ਲਈ ਅਸੀਂ ਕੱਲ੍ਹ ਨੂੰ ਇਹ ਪੈਦਲ ਜਾਣ ਦੀ ਉਹ ਬਣਾਈ ਹੈ।
ਉਸਦੇ ਨਾਲ ਹੀ ਜਦੋਂ ਜਵਾਨੀ ਤੇ ਕਿਸਾਨੀ ਜੁੜਦੀ ਹੈ ਤਾਂ ਉਦੋਂ ਪਹਿਲਾਂ ਵਾਲਾ ਮੋਰਚਾ ਵੀ ਉਸੇ ਤਰ੍ਹਾਂ ਜਿੱਤਿਆ ਗਿਆ ਸੀ, ਪਰ ਦੂਜੇ ਪਾਸੇ ਇੱਕ ਜੋਸ਼ ਵੀ ਮਾਰ ਜਾਂਦਾ ਹੈ। ਤਾਂ ਉਸ ਚੀਜ਼ਾਂ ਨੂੰ ਲੈ ਕੇ ਤੁਹਾਨੂੰ ਪਹਿਲਾਂ ਸਮਝਾਇਆ ਗਿਆ ਕਿ ਕਿਸ ਤਰੀਕੇ ਨਾਲ ਚੱਲਣਾ ਹੈ, ਕਿਵੇਂ ਚੱਲਣਾ ਹੈ?
ਦੇਖੋ, ਜੋਸ਼ ਨੂੰ ਕੰਟਰੋਲ ਕਰਕੇ ਹੋਸ਼, ਜੋਸ਼ ਦੇ ਨਾਲ ਨਾਲ ਜਦ ਹੋਸ਼ ਹੋ ਜਾਵੇ ਨਾ ਤੇ ਆਦਮੀ ਕਾਮਯਾਬ ਹੋ ਜਾਂਦਾ। ਤੇ ਸਾਡੇ ਵਿੱਚ ਹੋ ਸਕਦਾ ਜੋਸ਼ ਹੋਵੇ ਹੈ ਨਾ, ਪਰ ਸਾਡੇ ਲੀਡਰ ਇੰਨੇ ਸੂਝਵਾਨ ਨੇ, ਸਾਨੂੰ ਉਹਨਾਂ ਦੀ ਗੱਲ ਸਮਝ ਕੇ, ਗੱਲ ਮੰਨ ਕੇ ਅਸੀਂ ਬਹੁਤ ਮਤਲਬ ਕਿ ਨਰਮਾਈ ਨਾਲ ਜਿੱਦਾਂ ਕਿਹਾ ਜਾਏਗਾ ਉੱਦਾਂ ਅੱਗੇ ਵਧਾਂਗੇ। ਬਾਕੀ ਸਰਕਾਰ ਕੱਲ੍ਹ ਨੂੰ ਪਤਾ ਹੀ ਲੱਗ ਜਾਣਾ ਕੀ ਕਰਦੀ ਹੈ, ਕੀ ਨਹੀਂ ਕਰਦੀ।
ਤੁਸੀਂ ਇਸ ਸਮੇਂ ਨੌਜਵਾਨੀ ਦੇ ਤੌਰ ਤੇ ਸੋਚੀਏ ਤਾਂ ਇਹ ਸਮਾਂ ਹੁੰਦਾ ਹੈ ਇੱਕ ਭਵਿੱਖ ਬਣਾਉਣ ਦਾ, ਪਰ ਜਿਹੜੇ ਹਾਲਾਤਾਂ ਦੇ ਵਿੱਚ ਸਾਡੇ ਕਿਸਾਨ ਇਸ ਸਮੇਂ ਚੱਲ ਰਹੇ ਆ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ?
ਦੇਖੋ, ਸਾਡੀ ਇੰਡਸਟਰੀ ਕੀ ਹੈ Punjab ਦੀ, ਹਰਿਆਣੇ ਦੀ, ਜਿਹੜੇ ਬੇਸਿਕਲੀ ਅਸੀਂ ਜਿਸ ਏਰੀਏ ਤੋਂ ਬਿਲੋਂਗ ਕਰਦੇ ਹਾਂ, ਉਹਦੀ ਇੰਡਸਟਰੀ ਸਿਰਫ ਖੇਤੀ ਹੈ। Punjab 'ਚ ਕੋਈ ਹੋਰ ਇੰਡਸਟਰੀ ਤਾਂ ਵੱਡੀ ਨਹੀਂ ਹੈ, ਖੇਤੀ ਹੈ ਨਾ। ਐਗਰੀਕਲਚਰ ਸਾਡੀ ਮੇਨ ਉਹ ਹੈ ਬ੍ਰਾਂਚ ਹੈ ਜਿੱਥੇ ਅਸੀਂ ਕੰਮ ਕਰਨਾ ਹੈ। ਆਉਣੇ ਵਾਲੇ ਫਿਊਚਰ, ਤੁਸੀਂ ਗੱਲ ਕਰੀਏ ਫਿਊਚਰ ਦੀ, ਹੈ ਨਾ, ਫਿਊਚਰ 'ਚ ਵੀ ਆਪਾਂ ਐਗਰੀਕਲਚਰ 'ਚ ਹੀ ਕੰਮ ਕਰਨਾ, ਕਿਉਂਕਿ ਸਾਡੀ ਇੰਡਸਟਰੀ ਸਭ ਤੋਂ ਬੜੀ ਇਹੀ ਹੈ ਜਿੱਥੋਂ ਰੈਵਨਿਊ ਜਨਰੇਟ ਹੁੰਦਾ Punjab ਹਰਿਆਣੇ ਦਾ ਖੇਤੀ ਤੋਂ। ਉਹ ਲਗਾਤਾਰ ਘਾਟੇ 'ਚ ਚੱਲ ਰਹੀ ਹੈ ਪਿਛਲੇ ਲਗਾਤਾਰ। ਤੁਸੀਂ ਇੱਕ ਚੀਜ਼ ਦੇਖੋ, ਅਗਰ ਆਪਾਂ ਕਣਕ ਦਾ ਰੇਟ ਡਾਲਰ 'ਚ ਕਨਵਰਟ ਕਰ ਲਈਏ ਤਾਂ 1970 ਅਤੇ ਅੱਜ ਦੇ ਰੇਟ 'ਚ ਕੋਈ ਫਰਕ ਨਹੀਂ, ਸੇਮ ਹੈ ਉਹ ਰੇਟ। ਮੰਨਦੇ ਹੋ ਤੁਸੀਂ ਕਿੰਨੀ ਮਹਿੰਗਾਈ ਦਰ ਬੜੀ ਹੈ? 1970 ਦੇ ਵਿੱਚ ਇੱਕ ASI ਦੀ ਤਨਖਾਹ 400 ਰੁਪਈਆ ਹੁੰਦੀ ਸੀ ਅਤੇ ਕਣਕ ਦੀ ਕੀਮਤ 32 ਰੁਪਏ, ਇਹੀ ਸੀ ਨਾ, 32 ਰੁਪਏ ਕਿ 18, ਹਾਂ 32 ਰੁਪਏ। ਅਤੇ ਅੱਜ ਦੇ ਤੁਸੀਂ ਰੇਟ ਦੇਖੋ, ਕਣਕ ਦੀ ਕੀਮਤ ਸਿਰਫ 28 ਗੁਣਾ ਵਧੀ ਆ ਉੱਦਣ 1970 ਤੋਂ ਲੈ ਕੇ, ਅਤੇ ਇੱਕ AIC ਦੀ ਤਨਖਾਹ 200 ਗੁਣਾ ਤੱਕ ਵੱਧ ਚੁੱਕੀ ਹੈ। ਅਤੇ ਫਿਰ ਅਸੀਂ ਘਾਟੇ 'ਚ ਨਹੀਂ ਜਾਵਾਂਗੇ, ਹੋਰ ਕਿੱਥੇ ਜਾਵਾਂਗੇ? ਅਸੀਂ ਲੜਾਈ ਲੜਨ ਤੁਰਦੇ ਹਾਂ, ਸਰਕਾਰ ਖਾਲਿਸਤਾਨੀ ਕਹਿ ਦਿੰਦੀ ਹੈ, ਲਗਾਤਾਰ ਬਦਨਾਮ ਕੀਤਾ ਜਾਂਦਾ ਹੈ। ਹਰਿਆਣੇ 'ਚ ਅੰਦੋਲਨ ਹੁੰਦਾ, ਉਹਨਾਂ ਨੂੰ ਜਾਟ ਅੰਦੋਲਨ ਦਾ ਨਾਮ ਦੇ ਦਿੱਤਾ ਜਾਂਦਾ ਕਿ ਇਹ ਤਾਂ ਜਾਟ ਨੇ ਜੀ, ਇਹ ਤਾਂ ਇੱਕੇ ਬਰਾਦਰੀ ਦਾ। ਪਰ ਕਿਸਾਨ ਤਾਂ ਹਰੇਕ ਹੈ ਨਾ, ਕਿਸਾਨ ਜੱਟ ਵੀ ਹੈ, ਕਿਸਾਨ ਹੋਰ ਬਰਾਦਰੀਆਂ 'ਚ ਵੀ ਨੇ, ਕਿਸਾਨ ਸਿੱਖ ਵੀ ਨੇ, ਕਿਸਾਨ ਹਿੰਦੂ ਵੀ ਨੇ, ਕਿਸਾਨ ਮੁਸਲਮਾਨ ਵੀ ਨੇ। ਹੁਣ ਤੁਸੀਂ ਇੱਥੇ ਵਿਚਰੋਗੇ, ਤੁਹਾਨੂੰ ਹਰੇਕ ਤਰ੍ਹਾਂ ਦੇ ਕਿਸਾਨ ਇੱਥੇ ਮਿਲਣਗੇ। ਬੇਸਿਕਲੀ ਉਹ ਚੀਜ਼ ਹੈ। ਤਾਂ ਸਰਕਾਰ ਸਿਰਫ ਸਾਨੂੰ ਟਾਰਗੇਟ ਕਰਕੇ, ਬਦਨਾਮ ਕਰਕੇ ਰੋਕਣਾ ਚਾਹੁੰਦੀ ਹੈ, ਨਾ ਕਿ ਸਾਡੇ ਨਾਲ ਗੱਲ ਕਰਕੇ ਗੱਲਾਂ ਦਾ ਵਿੱਚੋਂ ਕੁਛ ਨਿਚੋੜ ਕੱਢਣਾ ਸਰਕਾਰ ਦਾ ਮਨਸ਼ਾ ਹੀ ਨਹੀਂ ਹੈਗੀ।
ਉਸ ਦੇ ਨਾਲ ਹੀ ਤਸ਼ੱਦਦ ਪਹਿਲਾਂ ਵੀ ਝੱਲਣੀ ਪਈ ਸੀ, ਹੁਣ ਜੋ ਕੱਲ ਹੋਣਾ ਹੈ ਕਿਸੇ ਨੂੰ ਨਹੀਂ ਪਤਾ, ਤਸਵੀਰ ਅਜਿਹੀ ਆ, ਉਹਦੇ ਲਈ ਤਿਆਰ ਹੋ?
ਦੇਖੋ ਜੀ, ਇੱਕ ਗੱਲ ਹੈ, ਤਸ਼ੱਦਦ ਤੋਂ ਬਿਨਾਂ ਕਦੇ ਕੁਝ ਨਹੀਂ ਮਿਲਿਆ। ਚਾਹੇ ਦੇਸ਼ ਆਜ਼ਾਦ ਕਰਾਉਣਾ ਹੋਵੇ, ਉਦੋਂ ਵੀ ਤਸ਼ੱਦਦ ਹੋਇਆ। ਚਾਹੇ ਗੁਰਾਂ ਨੇ ਪੰਥ ਦੀ ਸਿਰਜਣਾ ਕੀਤੀ ਹੈ, ਉਦੋਂ ਵੀ ਕਹਿਣਾ ਸਿੱਖਾਂ ਦੇ ਉੱਤੇ ਤਸ਼ੱਦਦ ਸਹਿਣਾ ਪਿਆ। ਸੋ ਕੋਈ ਵੀ ਚੀਜ਼ ਹੈ, ਹੁਣ ਆਪਾਂ ਨੇ ਆਪਣੀ ਖੇਤੀ ਇੱਕ ਇੰਡਸਟਰੀ ਜਿਹੜੀ ਨੂੰ ਚਾਰੋਂ ਪਾਸੋਂ ਮਾਰ ਪੈ ਰਹੀ ਹੈ। ਵੱਡੇ ਵੱਡੇ ਜੋ ਆਪਣਾ ਬਿਜ਼ਨਸਮੈਨ ਨੇ, ਜਿਨ੍ਹਾਂ ਨੂੰ ਆਪਾਂ ਕਾਰਪੋਰੇਟ ਘਰਾਣੇ ਕਹਿ ਦਿੰਦੇ ਆ, ਉਹਨਾਂ ਦੀ ਨਿਗਾਹ ਵੀ ਜ਼ਮੀਨਾਂ 'ਤੇ ਹੈ, ਕਿਉਂਕਿ ਇੱਥੋਂ ਸਿਲਕ ਰੂਟ ਖੁੱਲ੍ਹਣਾ ਹੈ, ਇਸ ਧਰਤੀ ਤੋਂ ਸਿਲਕ ਰੂਟ ਨਿਕਲਣਾ ਹੈ ਜੋ ਅਰਬ ਤੱਕ ਜਾਣਾ ਹੈ, ਇੱਥੋਂ ਵਪਾਰ ਹੋਣਾ ਇਸ ਏਰੀਏ 'ਚੋਂ। ਸੋ ਸਾਡੀ ਇੱਥੇ ਹਰੇਕ ਤਰ੍ਹਾਂ ਦੀ ਇੰਡਸਟਰੀ ਆਉਣੇ ਵਾਲੇ ਟਾਈਮ 'ਚ ਗਰੋ ਕਰਨੀ ਹੈ। ਟਰੱਕ ਇੰਡਸਟਰੀ, ਸਾਡੀ ਫਰੂਟਸ, ਸਾਡੀ ਵੈਜੀਟੇਬਲਸ ਇੱਥੋਂ ਅਰਬ ਤੱਕ ਜਦੋਂ ਵਿਕਣ ਜਾਣਗੀਆਂ ਤਾਂ ਉਹਨਾਂ ਦੀ ਕੀਮਤ ਕੀ ਹੋਵੇਗੀ? ਅਤੇ ਸਰਕਾਰ ਉਹ ਚਾਹੁੰਦੀ ਹੈ ਕਿ, ਸਰਕਾਰ ਵੀ ਚਾਹੁੰਦੀ ਹੈ ਕਿ ਇਹ ਕਾਰਪੋਰੇਟ ਦੇ ਹੱਕ 'ਚ ਆ ਜਾਏ, ਕਿਉਂਕਿ ਜਦੋਂ ਇੱਕ ਜਾਂ ਦੋ ਬੰਦੇ ਕੋਲ, ਗਿਣਤੀ ਦੇ ਲੋਕਾਂ ਕੋਲ ਕੋਈ ਚੀਜ਼ ਸੰਸਾਧਨ ਹੋਊਗੀ, ਉਹਨੂੰ ਕੰਟਰੋਲ ਕਰਨਾ ਆਸਾਨ ਹੋਊਗਾ ਸਰਕਾਰ ਦੇ ਲਈ।
ਜੀ।
ਸੋ ਉਹਨਾਂ ਦਾ ਬੈਨੀਫਿਟ ਹੈ, ਸਰਕਾਰ ਨੂੰ ਕੰਟਰੋਲ ਕਰਨ 'ਚ ਬੈਨੀਫਿਟ ਹੈ। ਇਸੇ ਲਈ ਸਾਡੀ ਇਹ ਜ਼ਮੀਨਾਂ 'ਤੇ ਅੱਖ ਹੈ ਜੀ। ਮੇਨ ਟਾਰਗੇਟ ਤਾਂ ਸਾਡੀਆਂ ਜ਼ਮੀਨਾਂ ਨੇ।
ਜੀ, ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਹਿ ਸਕਦੇ ਹਾਂ ਕਿ ਪੂਰਨ ਤੌਰ ਤੇ ਜਿਹੜੀ ਤਿਆਰੀ ਹੈ ਉਹ ਕਰ ਲਈ ਗਈ ਹੈ ਜੀ।
ਇੱਕ ਮੈਂ ਹੋਰ ਇਹਦੇ ਵਿੱਚ ਗੱਲ ਐਡ ਕਰਨਾ ਚਾਹੁੰਦਾ।
ਸਾਡੇ ਮਹਾਮਹਿਮ ਉਪ ਰਾਸ਼ਟਰਪਤੀ ਧਨਖੜ ਸਾਹਿਬ ਦਾ ਪਿੱਛੇ ਤੁਸੀਂ ਦੇਖਿਆ ਹੋਣਾ, ਉਹਨਾਂ ਦੀ ਵੀ ਸਟੇਟਮੈਂਟ ਆਈ ਹੈ। ਉਹ ਕਹਿੰਦੇ ਵੀ ਕੱਲ੍ਹ ਵੀ ਅੰਦੋਲਨ ਚੱਲਦਾ ਤਾ, ਅੱਜ ਵੀ ਅੰਦੋਲਨ ਚੱਲਦਾ, ਵੀ ਸਰਕਾਰ ਆਪਣੇ ਕਰੇ ਵੇ ਵਾਅਦੇ ਪੂਰੇ ਕਿਉਂ ਨਹੀਂ ਕਰਦੀ, ਲੋਕਾਂ ਨੂੰ ਅੰਦੋਲਨ ਕਿਉਂ ਕਰਨਾ ਪੈਂਦਾ? ਜੇ ਸਮੇਂ ਦੀ ਸਰਕਾਰ ਨੂੰ ਸਾਡਾ ਅੰਦੋਲਨ ਗੈਰ ਸੰਵਿਧਾਨਿਕ ਲੱਗਦਾ ਵੀ ਸਾਡੀ ਇਹ ਮੰਗ ਵਾਜਬ ਨਹੀਂ ਹੈਗੀ, ਫੇਰ ਜਦੋਂ ਸਾਡੇ ਦੇਸ਼ ਦੇ ਉਪ ਰਾਸ਼ਟਰਪਤੀ ਕਹਿੰਦੇ ਆ ਵੀ ਇਹ ਅੰਦੋਲਨ ਕਿਉਂ ਕਰਨਾ ਪੈਂਦਾ, ਲੋਕਾਂ ਦੀ ਡਿਮਾਂਡ ਕਿਉਂ ਨਹੀਂ ਪੂਰੀ ਹੁੰਦੀ, ਫਿਰ ਇਹਦਾ ਮਤਲਬ ਤਾਂ ਉਪ ਰਾਸ਼ਟਰਪਤੀ ਵੀ ਗੈਰ ਸੰਵਿਧਾਨਿਕ ਗੱਲਾਂ ਕਹਿੰਦੇ ਆ। ਉਹ ਇੱਕ ਸੰਵਿਧਾਨਿਕ ਪਦ ਦੇ ਉੱਤੇ ਬੈਠੇ ਆ, ਫੇਰ ਵੀ ਉਹ ਗੈਰ ਸੰਵਿਧਾਨਿਕ ਗੱਲਾਂ ਕਿਉਂ ਕਰਦੇ ਆ? ਔਰ ਜੇ ਇਹ ਅੰਦੋਲਨ ਸੰਵਿਧਾਨਿਕ ਹੈ, ਫਿਰ ਸਰਕਾਰ ਸਾਡੀ ਗੱਲ ਕਿਉਂ ਨਹੀਂ ਮੰਨਦੀ? ਕਿਉਂਕਿ ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿ ਕੇ ਆਪਣੀ ਗੱਲ ਕਹਿਣਾ ਚਾਹੁੰਦੇ ਹਾਂ। ਮਤਲਬ ਦੋਨੇ ਗੱਲਾਂ ਨੂੰ ਜੇ ਆਪਾਂ ਕੰਪੈਰੀਜ਼ਨ ਕਰਦੇ ਹਾਂ, ਜਾਂ ਤਾਂ ਉਪ ਰਾਸ਼ਟਰਪਤੀ ਵੀ ਗੈਰ ਸੰਵਿਧਾਨਿਕ ਗੱਲ ਕਰ ਰਹੇ ਹੈ ਜਾਂ ਸਾਡਾ ਅੰਦੋਲਨ ਵੀ ਸੰਵਿਧਾਨਿਕ ਹੈ। ਸੋ ਇਹ ਬੜੀ ਵੱਡੀ ਗੱਲ ਹੈ ਵੀ ਦੇਸ਼ ਦਾ ਉਪ ਰਾਸ਼ਟਰਪਤੀ ਸਾਡੀ ਇਸ ਮੰਗ ਨੂੰ ਵਾਜਬ ਮੰਗ ਕਹਿ ਰਿਹਾ ਔਰ ਸਮੇਂ ਦੀ ਸਰਕਾਰ ਉਸ ਮੰਗ ਨੂੰ ਮੰਨਣ ਵਾਸਤੇ ਤਿਆਰ ਨਹੀਂ। ਔਰ ਅਸੀਂ ਵੀ ਉਹ ਗੱਲ ਕਹਿੰਦੇ ਆ, ਅਸੀਂ ਹਲੇ ਰੇਟ ਫਿਕਸ ਕਰਨ ਦੀ ਸਵਾਮੀਨਾਥਨ ਆਯੋਗ C2+50 ਦਾ ਗੱਲ ਅਸੀਂ ਬਾਅਦ ਦੇ ਵਿੱਚ ਕਰਨੀ ਆ। ਪਹਿਲਾਂ ਤਾਂ ਅਸੀਂ ਕਹਿੰਦੇ ਆ ਵੀ ਤੁਸੀਂ MSP ਦਾ ਗਰੰਟੀ ਕਾਨੂੰਨ ਲੈ ਕੇ ਆਓ, ਜਿਹਦੇ ਨਾਲ ਹੋਊਗਾ ਕਿਆ, ਦੇਸ਼ ਦੇ ਵਿੱਚ ਚੋਰ ਬਜ਼ਾਰੀ ਖਤਮ ਹੋਣੀ ਹੈ। ਦੇਸ਼ ਦੇ ਵਿੱਚ ਜਿਹੜਾ ਆਮ ਕੰਜ਼ਿਊਮਰ ਹੈ, ਆਮ ਖਪਤਕਾਰ ਹੈ, ਉਹਨਾਂ ਤੱਕ ਇਸ ਚੀਜ਼ ਦਾ ਫਾਇਦਾ ਜਾਣਾ ਹੈ। ਪਰ ਦੇਸ਼ ਦੀ ਸਰਕਾਰ ਦੁਆਰਾ ਲੋਕਾਂ ਦੇ ਵਿੱਚ ਇੱਕ ਭਰਮ ਫੈਲਾਇਆ ਗਿਆ ਵੀ ਜੇ ਅਸੀਂ ਕਿਸਾਨਾਂ ਨੂੰ MSP ਦੇਤੀ ਫਿਰ ਮਹਿੰਗਾਈ ਵੱਧ ਜਾਣੀ ਹੈ। ਹਾਲਾਂਕਿ ਹਾਲਾਤ ਵੀ ਬਿਲਕੁਲ ਇਹ ਤੇ ਉਲਟ ਹੋਣੇ ਆ ਵੀ ਜਦੋਂ MSP ਹੋ ਗਈ, ਜੋ ਦੇਸ਼ ਦਾ ਕੰਜ਼ਿਊਮਰ ਹੈ, ਖਪਤਕਾਰ ਹੈ, ਉਹਦੇ ਤੱਕ ਕੰਟਰੋਲ ਰੇਟ ਦੇ ਉੱਤੇ ਉਹਨੂੰ ਸਮਾਨ ਮਿਲਣਾ। ਅਸੀਂ ਇਹ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦੇ ਹਾਂ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਤਿਆਰੀਆਂ ਜਿਹੜੀਆਂ ਨੇ ਪੂਰਨ ਤੌਰ ਤੇ ਕਰ ਲਈਆਂ ਗਈਆਂ ਨੇ, ਮਰਜੀੜੇ ਬਣ ਕੇ ਜਿਹੜੇ ਨੇ ਜਾਣਗੇ, 101 ਕਿਸਾਨ ਜਾਣਗੇ, ਤਿਆਰੀ ਪੂਰੀ ਹੈ। ਦੇਖਣਾ ਹੋਵੇਗਾ ਹੁਣ ਕਿੰਨਾ ਕੁ ਦੂਰ ਜਾਣਾ ਦਿੱਤਾ ਜਾਵੇਗਾ, ਕਿਸ ਤਰ੍ਹਾਂ ਦੀ ਤਸਵੀਰ ਜਿਹੜੀ ਹੈ ਸਾਨੂੰ ਉਹ ਕੱਲ੍ਹ ਨਜ਼ਰ ਆਵੇਗੀ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਮੈਂ ਇੰਦਰ ਸਿੱਧੂ, ABP Sanjha, Shambhu border.